ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੇ ਦਿਨੀ ਅਹ, ਜਿਹੜੀ ਆਈਸ ਜੈਨ ਆਈਸ ਫੈਕਟਰੀ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹਦੇ 'ਚ
ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ। ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ। ਪੰਜ ਛੇ ਹਜ਼ਾਰ ਦਾ ਡੀਜ਼ਲ ਅਸੀਂ ਇੱਕ ਏਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ। ਸੋ ਸਾਡਾ ਲਗਭਗ ਇੱਕ ਏਕੜ ਦੇ ਪਿੱਛੇ ਪੰਜ ਛੇ ਹਜ਼ਾਰ ਰੁਪਏ ਬਚਤ ਹੋ ਗਈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਵੀਹ ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਟ- ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਹੁਤ ਸਾਡੇ ਤਾਂ ਵੀ, ਅ, ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਗੈਸ ਲੀਕ ਹੋਈ ਸੀ ਔਰ ਚਾਰ ਘੰਟੇ ਦੀ ਕੜੀ ਮੁਸ਼ੱਕਤ ਦੇ ਨਾਲ ਗੈਸ ਲੀਕੇਜ ਬੰਦ ਕੀਤੀ ਗਈ ਸੀ ਔਰ ਮੰਦਭਾਗੀ ਘਟਨਾ ਹੀ ਵਾਪਰੀ ਸੀ, ਜਿੱਥੇ ਕਿ ਇੱਕ ਸ਼ਖਸ ਜਿਹੜਾ ਇੱਥੇ ਕਾਰੀਗਰ ਸੀਗਾ, ਜਿਹਦੇ ਅੰਦਰ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ, ਉਹਦੀ ਮੌਤ ਵੀ ਹੋ ਗਈ ਸੀਗੀ। ਔਰ ਅੱਜ ਫਿਰ ਦੁਬਾਰਾ ਫੈਕਟਰੀ ਦੇ ਵਿੱਚ ਅਧਿਕਾਰੀ ਪਹੁੰਚੇ ਨੇ। ਜੇ ਮੈਂ ਗੱਲ ਕਰਾਂ, ਪੋਲਿਊਸ਼ਨ ਬੋਰਡ ਤੋਂ ਵੀ ਅਧਿਕਾਰੀ ਇੱਥੇ ਪਹੁੰਚੇ ਨੇ ਤੇ ਲੇਬਰ ਡਿਪਟੀ ਡਾਇਰੈਕਟਰ ਜਿਹੜੇ ਹੈਗੇ ਆ, ਉਹ ਵੀ ਇੱਥੇ ਮੌਜੂਦ ਹੈਗੇ ਨੇ। ਉਹਨਾਂ ਦੀ ਅ, ਅਗਵਾਈ ਹੇਠ ਜਿਹੜੀ ਅ, ਆਈਸ ਫੈਕਟਰੀ ਹੈਗੀ ਆ, ਉਹਦੇ ਜਿਹੜੇ ਪਾਈਪਾਂ ਦੇ ਵਿੱਚ ਮਾੜੀ ਮੋਟੀ ਜਿਹੜੀ ਗੈਸ ਬਚੀ ਸੀਗੀ, ਉਹਨੂੰ ਡਰੇਨ ਕੀਤਾ ਜਾਣਾ ਹੈਗਾ। ਔਰ ਇਸ ਵੇਲੇ ਕਵਾਇਦ ਜਿਹੜੀ ਹੈਗੀ ਆ ਡਰੇਨ ਕਰਨ ਦੀ, ਉਹ ਚੱਲ ਰਹੀ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਹੈਗੇ, ਉਹਨਾਂ ਵੱਲੋਂ ਅ, ਪਾਣੀ ਕੱਢਿਆ ਜਾ ਰਿਹਾ ਹੈਗਾ ਤੇ ਪਾਣੀ ਸਟੋਰ ਕੀਤਾ ਜਾਏਗਾ ਔਰ ਇਸੇ ਪਾਣੀ ਦੇ ਵਿੱਚ ਜਿਹੜੀ ਅ, ਗੈਸ ਹੈਗੀ, ਜਿਹੜੀ ਮਾੜੀ ਮੋਟੀ ਬਚੀ ਹੋਈ ਗੈਸ ਹੈਗੀ ਆ, ਉਹ ਇਹਨਾਂ ਅ, ਟੱਬਾਂ ਦੇ ਵਿੱਚ ਡਰੇਨ ਕੀਤੀ ਜਾਣੀ ਹੈ ਤਾਂ ਕਿ ਆਉਣ ਵਾਲੇ ਅ, ਸਮੇਂ ਦੇ ਵਿੱਚ ਕੋਈ ਘਟਨਾ ਨਾ ਵਾਪਰ ਸਕੇ, ਜਿਹਦੇ ਕਰਕੇ ਇਸ ਵੇਲੇ ਸਰਕਾਰੀ ਅਮਲੇ ਵੱਲੋਂ ਇਹ ਕਾਰਗੁਜ਼ਾਰੀ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ ਕਿ ਜਿਹੜੀ ਮਾੜੀ ਮੋਟੀ ਗੈਸ ਬਚੀ ਹੈਗੀ ਆ, ਇਹਨਾਂ ਡਰੇਨਾਂ ਦੇ ਵਿੱਚ, ਇਹਨਾਂ ਪਾਈਪਾਂ ਦੇ ਵਿੱਚ, ਉਹ ਜਿਹੜੀ ਹੈਗੀ ਉਹਨੂੰ ਹੁਣ ਡਿਸਪੋਜ਼ ਕੀਤਾ ਜਾਣਾ ਹੈ, ਇਹ ਇਹਨਾਂ ਡੱਬਾਂ ਦੇ ਵਿੱਚ ਡਰੇਨ ਆਊਟ ਕੀਤਾ ਜਾਣਾ ਹੈਗਾ। ਔਰ ਇਸ ਬਾਬਤ ਅਸੀਂ ਜਿਹੜੇ ਅ, ਅ, ਪੰਜਾਬ ਸਰਕਾਰ ਵੱਲੋਂ ਅਧਿਕਾਰੀ ਇੱਥੇ ਮੌਜੇ ਪੁੱਜੇ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਆਖਰਕਾਰ ਉਹਨਾਂ ਦਾ ਕੀ ਕਹਿਣਾ ਹੈ ਕਿ ਡਰੇਨ ਜਿਹੜੀ ਅ, ਕਿੰਨੀ ਕੁ ਗੈਸ ਬਚੀ ਹੈਗੀ ਆ, ਕਿੰਨੀ ਕੁ ਡਰੇਨ ਆਊਟ ਕੀਤੀ ਜਾਣੀ ਆ, ਜਾਂ ਹੋਰ ਸ਼ਹਿਰ ਦੇ ਵਿੱਚ ਜਿਹੜੀਆਂ ਫੈਕਟਰੀਆਂ ਹੈਗੀਆਂ ਨੇ ਇਸ ਤਰ੍ਹਾਂ ਦੀਆਂ ਬਰਫ਼ ਬਣਾਉਣ ਵਾਲੇ ਜਿਹੜੇ ਕਾਰਖਾਨੇ ਹੈਗੇ, ਉਹਨਾਂ ਦੇ ਬਾਬਤ ਵੀ ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾਣੀ ਹੈ।
ਮੈਂ ਡਿਪਟੀ ਡਾਇਰੈਕਟਰ ਲੇਬਰ ਡਿਪਾਰਟਮੈਂਟ 'ਚ। ਅ, ਸਾਡੀ ਟੀਮਸ ਆਈਆਂ ਇੱਥੇ। ਅ, ਆਪਾਂ ਸਿਰਫ ਇੱਥੇ ਜਿਹੜੀ ਗੈਸ, ਅਮੋਨੀਆ ਗੈਸ ਵਿੱਚ ਪਾਈਪਲਾਈਨਸ ਜਾਂ ਪਲਾਂਟ ਦੇ ਵਿੱਚ ਹੈਗੀ ਹੈ, ਉਹ ਹੀਟ ਨਾਲ ਐਕਸਪੈਂਡ ਹੋ ਕੇ ਲੀਕ ਨਾ ਹੋਵੇ, ਇਸ ਕਰਕੇ ਉਹਨੂੰ ਆਪਾਂ ਕੱਢਣ ਵਾਸਤੇ ਆਏ ਹਾਂ ਸਿਰਫ। ਹੋਰ ਇੱਥੇ ਕੋਈ ਆਪਾਂ ਕੋਈ ਹੋਰ ਪਰਪਸ ਨਹੀਂ ਹੈਗਾ ਆਪਣਾ।
ऐसी और भी काफ़ी फैक्ट्रियां हैं जलंधर शहर में जिनकी काफ़ी देर से कोई सर्विस नहीं या कोई उनकी देखभाल नहीं हो रही, तो उनके बारे में क्या कहना चाहते हैं?
ਕੋਈ ਫੈਕਟਰੀ ਸੀ
ਉਹ ਵੇਖ ਰਹੇ ਨੇ, ਆਪਾਂ ਜਾਂਚ ਕਰ ਰਹੇ ਹਾਂ ਸਾਰਾ ਕੁਝ। ਜਾਂਚ ਤੋਂ ਬਾਅਦ ਜੋ ਆਏਗਾ ਉਹ ਦੱਸ ਦੇਵਾਂਗੇ ਤੁਹਾਨੂੰ।
ਕੋਈ ਫੈਕਟਰੀ ਸੀਜ਼ ਕਰਨ ਦੀ ਵੀ ਗੱਲ ਹੈਗੀ ਹੈ, ਇਹ ਵਾਲੀ ਫੈਕਟਰੀ ਜਿਹੜੀ ਹੈ?
ਦੇਖੋ, ਫਿਲਹਾਲ ਤੇ ਸੀਜ਼ ਹੀ ਹੈ, ਆਪਾਂ ਤੇ ਗੈਸ ਡਰੇਨ ਕਰਨ ਆਏ ਹਾਂ ਬਸ ਇੱਥੇ।
ਨਵੀਂ ਤੇ ਤਾਜ਼ਾ ਅਪਡੇਟ ਨਾਲ ਬਣੇ ਰਹੋ DainikSavera ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।